ਦੋਸਤੋ, ਕਦੇ ਸੋਚਿਆ ਹੈ ਕਿ ਚਿੰਤਾ ਤੇ ਡਰ ਸਾਡੀ ਜ਼ਿੰਦਗੀ 'ਚ ਕਿੰਨਾ ਚੁੱਪਚਾਪ ਜ਼ਹਿਰ ਵਾਂਗ ਘੁਸ ਜਾਂਦੇ ਨੇ? ਕੋਈ ਵੱਡੀ ਗੱਲ ਨਹੀਂ ਹੋਈ ਹੁੰਦੀ, ਪਰ ਮਨ ਵਿੱਚ ਇੱਕ ਅਜੀਬ ਬੇਚੈਨੀ, ਇੱਕ ਅਣਜਾਣਾ ਡਰ ਜੋ ਸਮਝ ਨਹੀਂ ਆਉਂਦਾ, ਪਰ ਹੌਲੀ-ਹੌਲੀ ਸਾਨੂੰ ਅੰਦਰੋਂ ਖਾ ਜਾਂਦਾ ਹੈ। ਹਾਂ, ਇਹੀ ਚਿੰਤਾ ਤੇ ਡਰ ਹੈ ਜੋ ਸਾਡੀ ਰਾਤਾਂ ਦੀ ਨੀਂਦ ਖਾ ਲੈਂਦਾ ਹੈ, ਦਿਨ ਦੀ ਸ਼ਾਂਤੀ ਚੁਰਾ ਲੈਂਦਾ ਹੈ ਅਤੇ ਸਾਡੀ ਐਨਰਜੀ ਨੂੰ ਸੁਕਾ ਦਿੰਦਾ ਹੈ। ਤੁਸੀਂ ਸੋਚਦੇ ਹੋ, ਮੈਂ ਕਿਉਂ ਘਬਰਾ ਰਿਹਾ ਹਾਂ, ਮੈਂ ਤਾਂ ਠੀਕ ਹਾਂ। ਪਰ ਅੰਦਰੋਂ ਅੰਦਰ ਇੱਕ ਆਵਾਜ਼ ਆਉਂਦੀ ਹੈ, ਕਿਤੇ ਕੁਝ ਗਲਤ ਨਾ ਹੋ ਜਾਵੇ। ਇਹੀ ਉਹ ਆਵਾਜ਼ ਹੈ ਜੋ ਸਾਨੂੰ ਰੋਕਦੀ ਹੈ ਅੱਗੇ ਵਧਣ ਤੋਂ, ਖੁੱਲ੍ਹ ਕੇ ਜੀਣ ਤੋਂ, ਖੁਦ ਤੇ ਵਿਸ਼ਵਾਸ ਕਰਨ ਤੋਂ। ਪਰ ਸੁਣੋ, ਚਿੰਤਾ ਤੇ ਡਰ ਦੁਨੀਆ ਦੇ ਹਰ ਇਨਸਾਨ ਨੂੰ ਹੁੰਦਾ ਹੈ। ਬਸ ਫਰਕ ਇਹ ਹੈ ਕਿ ਕੁਝ ਲੋਕ ਇਸ ਨੂੰ ਕਾਬੂ ਕਰਨਾ ਸਿੱਖ ਲੈਂਦੇ ਨੇ ਤੇ ਕੁਝ ਇਸ ਦੇ ਕੈਦੀ ਬਣ ਜਾਂਦੇ ਨੇ। ਅੱਜ ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਉਹ ਗੱਲ ਜੋ ਤੁਹਾਨੂੰ ਇਸ ਕੈਦ ਤੋਂ ਆਜ਼ਾਦ ਕਰੇਗੀ। ਦੋਸਤੋ, ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ 7 ਐਸੇ ਤਰੀਕੇ ਜਿਨ੍ਹਾਂ ਨਾਲ ਤੁਸੀਂ ਚਿੰਤਾ ਤੇ ਡਰ ਨੂੰ ਨਾ ਸਿਰਫ ਸਮਝੋਗੇ, ਬਲਕਿ ਇਸ ਤੇ ਜਿੱਤ ਹਾਸਲ ਕਰ ਸਕੋਗੇ। ਇਹ ਤਰੀਕੇ ਸਿਰਫ ਮੋਟੀਵੇਸ਼ਨ ਦੀ ਗੱਲ ਨਹੀਂ, ਇਹ ਵਿਗਿਆਨਕ ਵੀ ਹਨ, ਪ੍ਰੈਕਟੀਕਲ ਵੀ ਹਨ ਤੇ ਸਭ ਤੋਂ ਵੱਧ ਇਹ ਜੀਵਨ ਬਦਲਣ ਵਾਲੇ ਹਨ। ਕਿਉਂਕਿ ਜਦੋਂ ਮਨ ਸ਼ਾਂਤ ਹੋਵੇ, ਫੈਸਲੇ ਸਾਫ਼ ਹੋ ਜਾਂਦੇ ਨੇ। ਜਦੋਂ ਡਰ ਘਟੇ, ਵਿਸ਼ਵਾਸ ਵੱਧ ਜਾਂਦਾ ਹੈ ਤੇ ਜਦੋਂ ਚਿੰਤਾ ਖਤਮ ਹੋਵੇ, ਤਾਂ ਇਨਸਾਨ ਆਪਣੀ ਅਸਲ ਤਾਕਤ ਨਾਲ ਦੁਨੀਆ ਦਾ ਸਾਹਮਣਾ ਕਰਦਾ ਹੈ। ਅਗਲੇ ਕੁਝ ਮਿੰਟਾਂ ਵਿੱਚ ਮੈਂ ਤੁਹਾਨੂੰ ਉਹ 7 ਦਰਵਾਜ਼ੇ ਦਿਖਾਵਾਂਗਾ ਜਿਨ੍ਹਾਂ ਦੇ ਪਾਰ ਹੈ ਸ਼ਾਂਤੀ, ਵਿਸ਼ਵਾਸ ਤੇ ਅੰਦਰੂਨੀ ਸੁੱਖ। ਹਰ ਤਰੀਕੇ ਦੇ ਨਾਲ ਮੈਂ ਤੁਹਾਨੂੰ ਸਧਾਰਨ ਰੀਅਲ ਲਾਈਫ ਐਗਜ਼ਾਮਪਲਸ ਦੇਵਾਂਗਾ ਤਾਂ ਜੋ ਤੁਸੀਂ ਸਿਰਫ ਸੁਣੋ ਨਾ, ਸਮਝੋ, ਮਹਿਸੂਸ ਕਰੋ ਤੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋ। ਤਿਆਰ ਹੋ ਜਾਓ। ਇਹ ਸਿਰਫ ਇੱਕ ਵੀਡੀਓ ਨਹੀਂ, ਇਹ ਇੱਕ ਯਾਤਰਾ ਹੈ ਡਰ ਤੋਂ ਆਜ਼ਾਦੀ ਤੱਕ ਦੀ। ਨੰਬਰ 1, ਗਹਿਰੀ ਸਾਹ ਲੈਣਾ ਅਤੇ ਮੈਡੀਟੇਸ਼ਨ। ਦੋਸਤੋ, ਜਦੋਂ ਚਿੰਤਾ ਚੜ੍ਹਦੀ ਹੈ, ਜਦੋਂ ਦਿਲ ਤੇਜ਼ ਧੜਕਦਾ ਹੈ, ਜਦੋਂ ਲੱਗਦਾ ਹੈ ਕਿ ਸਭ ਕੁਝ ਹੱਥੋਂ ਨਿਕਲ ਰਿਹਾ ਹੈ, ਉਸ ਵੇਲੇ ਸਭ ਤੋਂ ਪਹਿਲਾਂ ਜੋ ਕਰਨਾ ਚਾਹੀਦਾ ਹੈ, ਉਹ ਹੈ ਰੁਕਣਾ ਤੇ ਗਹਿਰਾ ਸਾਹ ਲੈਣਾ। ਹਾਂ, ਬਿਲਕੁਲ ਸਧਾਰਨ ਲੱਗਦਾ ਹੈ, ਪਰ ਇਹੀ ਸਭ ਤੋਂ ਸ਼ਕਤੀਸ਼ਾਲੀ ਤਰੀਕਾ ਹੈ ਆਪਣੇ ਮਨ ਨੂੰ ਸ਼ਾਂਤ ਕਰਨ ਦਾ। ਕਿਉਂਕਿ ਜਦੋਂ ਅਸੀਂ ਘਬਰਾਏ ਹੁੰਦੇ ਹਾਂ, ਸਾਡਾ ਸਾਹ ਛੋਟਾ ਹੋ ਜਾਂਦਾ ਹੈ ਤੇ ਸਰੀਰ ਅਲਰਟ ਮੋਡ 'ਚ ਚਲਾ ਜਾਂਦਾ ਹੈ, ਜਿਵੇਂ ਕੋਈ ਖਤਰਾ ਨੇੜੇ ਹੋਵੇ। ਪਰ ਜਦੋਂ ਤੁਸੀਂ ਹੌਲੀ-ਹੌਲੀ ਗਹਿਰਾ ਸਾਹ ਖਿੱਚਦੇ ਹੋ, ਤੁਹਾਡਾ ਦਿਮਾਗ ਸਿਗਨਲ ਭੇਜਦਾ ਹੈ ਕਿ ਸਭ ਠੀਕ ਹੈ। ਉਸੇ ਪਲ ਤੁਹਾਡਾ ਦਿਲ ਹੌਲੀ ਧੜਕਣਾ ਸ਼ੁਰੂ ਕਰਦਾ ਹੈ, ਮਾਸਪੇਸ਼ੀਆਂ ਢਿੱਲੀਆਂ ਪੈਂਦੀਆਂ ਨੇ ਤੇ ਮਨ ਥੋੜ੍ਹਾ ਹੌਲਾ ਹੋ ਜਾਂਦਾ ਹੈ। ਇੱਕ ਸਧਾਰਨ ਅਭਿਆਸ ਕਰੋ। ਅੱਖਾਂ ਬੰਦ ਕਰੋ, ਨੱਕ ਰਾਹੀਂ ਗਹਿਰਾ ਸਾਹ ਖਿੱਚੋ, 4 ਤੱਕ ਗਿਣੋ, ਸਾਹ ਰੋਕੋ ਅਤੇ ਹੁਣ 6 ਤੱਕ ਗਿਣਦੇ ਹੋਏ ਹੌਲੀ-ਹੌਲੀ ਸਾਹ ਬਾਹਰ ਛੱਡੋ। ਸਿਰਫ 5 ਮਿੰਟ ਇਹ ਕਰੋ। ਤੁਹਾਨੂੰ ਲੱਗੇਗਾ ਜਿਵੇਂ ਮਨ ਦੇ ਅੰਦਰੋਂ ਕੋਈ ਭਾਰ ਹੌਲਾ ਹੋ ਗਿਆ ਹੋਵੇ। ਇਹੀ ਤਾਂ ਹੈ ਮੈਡੀਟੇਸ਼ਨ ਦੀ ਸ਼ੁਰੂਆਤ।
ਆਪਣੇ ਸਾਹ ਨਾਲ ਜੁੜਨਾ, ਆਪਣੇ ਆਪ ਨਾਲ ਜੁੜਨਾ, ਕਿਉਂਕਿ ਅਸੀਂ ਦਿਨ ਭਰ ਦੁਨੀਆ ਨਾਲ ਜੁੜੇ ਰਹਿੰਦੇ ਹਾਂ, ਪਰ ਆਪਣੇ ਅੰਦਰ ਨਹੀਂ ਝਾਂਕਦੇ। ਮੈਡੀਟੇਸ਼ਨ ਤੁਹਾਨੂੰ ਅੰਦਰ ਦੀ ਸ਼ਾਂਤੀ ਨਾਲ ਮਿਲਾਉਂਦੀ ਹੈ। ਸ਼ੁਰੂਆਤ ਕਰੋ ਸਿਰਫ 5 ਮਿੰਟਾਂ ਨਾਲ। ਕੋਈ ਮੋਮਬੱਤੀ ਜਗਾਓ, ਕਿਸੇ ਸ਼ਾਂਤ ਕੋਨੇ 'ਚ ਬੈਠ ਜਾਓ। ਨਾ ਕਿਸੇ ਬਾਰੇ ਸੋਚੋ, ਨਾ ਕਿਸੇ ਗੱਲ ਦੀ ਫਿਕਰ ਕਰੋ, ਸਿਰਫ ਆਪਣੇ ਸਾਹ ਦੀ ਆਵਾਜ਼ ਸੁਣੋ। ਜੇ ਵਿਚਾਰ ਆਉਣ, ਉਹਨਾਂ ਨਾਲ ਲੜੋ ਨਾ, ਸਿਰਫ ਉਹਨਾਂ ਨੂੰ ਆਉਣ ਤੇ ਜਾਣ ਦਿਓ, ਜਿਵੇਂ ਬੱਦਲ ਆਉਂਦੇ ਤੇ ਲੰਘ ਜਾਂਦੇ ਨੇ। ਕੁਝ ਦਿਨਾਂ ਵਿੱਚ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡਾ ਮਨ ਪਹਿਲਾਂ ਨਾਲੋਂ ਕਿੰਨਾ ਸ਼ਾਂਤ ਹੋ ਗਿਆ ਹੈ। ਤੁਸੀਂ ਗੁੱਸੇ ਵਿੱਚ ਜਲਦੀ ਨਹੀਂ ਆਉਂਦੇ, ਡਰ ਵਿੱਚ ਜਲਦੀ ਨਹੀਂ ਫਸਦੇ ਅਤੇ ਚਿੰਤਾ ਤੁਹਾਡੇ ਉੱਤੇ ਕਾਬੂ ਨਹੀਂ ਪਾ ਸਕਦੀ। ਇਹੀ ਹੈ ਗਹਿਰੀ ਸਾਹ ਅਤੇ ਮੈਡੀਟੇਸ਼ਨ ਦੀ ਜਾਦੂਗਰੀ। ਵਿਗਿਆਨ ਵੀ ਕਹਿੰਦਾ ਹੈ, ਜਦੋਂ ਤੁਸੀਂ ਸ਼ਾਂਤੀ ਨਾਲ ਸਾਹ ਲੈਂਦੇ ਹੋ, ਤੁਹਾਡਾ ਨਰਵਸ ਸਿਸਟਮ ਸ਼ਾਂਤ ਹੋ ਜਾਂਦਾ ਹੈ, ਦਿਮਾਗ ਵਿੱਚ ਖੁਸ਼ੀ ਵਾਲੇ ਹਾਰਮੋਨ ਜਿਵੇਂ ਸੈਰੋਟੋਨਿਨ ਤੇ ਐਂਡੋਰਫਿਨ ਰਿਲੀਜ਼ ਹੁੰਦੇ ਨੇ। ਇਸ ਦਾ ਮਤਲਬ ਹੈ, ਸਿਰਫ ਕੁਝ ਸਾਹਾਂ ਨਾਲ ਹੀ ਤੁਸੀਂ ਆਪਣੇ ਦਿਮਾਗ ਨੂੰ ਪੀਸ ਮੋਡ ਵਿੱਚ ਲਿਆ ਸਕਦੇ ਹੋ। ਦੋਸਤੋ, ਹਰ ਦਿਨ ਸਿਰਫ ਕੁਝ ਮਿੰਟ ਆਪਣੇ ਲਈ ਰੱਖੋ, ਫੋਨ ਤੋਂ ਦੂਰ, ਸ਼ੋਰ ਤੋਂ ਦੂਰ, ਲੋਕਾਂ ਤੋਂ ਦੂਰ, ਸਿਰਫ ਆਪਣੇ ਸਾਹ ਦੇ ਨਾਲ। ਇਹ ਛੋਟਾ ਜਿਹਾ ਅਭਿਆਸ ਤੁਹਾਨੂੰ ਵੱਡੇ ਡਰਾਂ ਤੋਂ ਆਜ਼ਾਦ ਕਰ ਸਕਦਾ ਹੈ। ਯਾਦ ਰੱਖੋ, ਚਿੰਤਾ ਤੇ ਜਿੱਤ ਕੋਈ ਇੱਕ ਦਿਨ ਦਾ ਕੰਮ ਨਹੀਂ, ਇਹ ਇੱਕ ਯਾਤਰਾ ਹੈ। ਤੇ ਇਸ ਯਾਤਰਾ ਦਾ ਪਹਿਲਾ ਕਦਮ ਹੈ ਗਹਿਰਾ ਸਾਹ ਤੇ ਸ਼ਾਂਤ ਮਨ। ਤੁਸੀਂ ਜਦੋਂ ਇਹ ਸਿੱਖ ਲੈਂਦੇ ਹੋ, ਤਾਂ ਕੋਈ ਵੀ ਤੂਫਾਨ ਤੁਹਾਡੇ ਅੰਦਰ ਦੀ ਸ਼ਾਂਤੀ ਨੂੰ ਹਿਲਾ ਨਹੀਂ ਸਕਦਾ। ਨੰਬਰ 2, ਸਕਾਰਾਤਮਕ ਸੋਚ ਦਾ ਅਭਿਆਸ। ਦੋਸਤੋ, ਚਿੰਤਾ ਤੇ ਡਰ ਦੀ ਜੜ੍ਹ ਕਿੱਥੇ ਹੁੰਦੀ ਹੈ? ਬਾਹਰ ਨਹੀਂ, ਅੰਦਰ, ਸਾਡੀ ਸੋਚ ਵਿੱਚ। ਜਦੋਂ ਅਸੀਂ ਕਿਸੇ ਵੀ ਘਟਨਾ ਨੂੰ ਨਕਾਰਾਤਮਕ ਰੂਪ ਵਿੱਚ ਵੇਖਦੇ ਹਾਂ, ਕਿਤੇ ਗਲਤ ਨਾ ਹੋ ਜਾਵੇ, ਜੇ ਹਾਰ ਗਿਆ ਤਾਂ, ਜੇ ਕਿਸੇ ਨੂੰ ਪਸੰਦ ਨਾ ਆਇਆ ਤਾਂ, ਉੱਥੇ ਹੀ ਚਿੰਤਾ ਦਾ ਜਨਮ ਹੁੰਦਾ ਹੈ। ਪਰ ਸੁਣੋ, ਡਰ ਕਦੇ ਵੀ ਘਟਨਾ ਵਿੱਚ ਨਹੀਂ ਹੁੰਦਾ, ਉਹ ਸਿਰਫ ਸਾਡੇ ਵਿਚਾਰਾਂ ਵਿੱਚ ਹੁੰਦਾ ਹੈ। ਇਸੇ ਲਈ ਦੂਜਾ ਤਰੀਕਾ ਹੈ ਸਕਾਰਾਤਮਕ ਸੋਚ ਦਾ ਅਭਿਆਸ। ਹੁਣ ਗੱਲ ਕਰੀਏ ਸਧਾਰਨ ਤਰੀਕੇ ਨਾਲ। ਹਰ ਸਵੇਰੇ ਜਦੋਂ ਤੁਸੀਂ ਅੱਖ ਖੋਲ੍ਹਦੇ ਹੋ, ਉਹ ਪਹਿਲਾ ਪਲ ਬਹੁਤ ਕੀਮਤੀ ਹੁੰਦਾ ਹੈ। ਉਹੀ ਪਲ ਤੁਹਾਡਾ ਦਿਨ ਬਣਾਉਂਦਾ ਹੈ ਜਾਂ ਵਿਗਾੜਦਾ ਹੈ। ਜੇ ਤੁਸੀਂ ਉਸੇ ਪਲ ਆਪਣੇ ਆਪ ਨੂੰ ਕਹਿ ਦਿਓ, ਅੱਜ ਦਾ ਦਿਨ ਮੇਰੇ ਹੱਕ 'ਚ ਹੋਵੇਗਾ, ਮੈਂ ਹਰ ਚੁਣੌਤੀ ਦਾ ਸਾਹਮਣਾ ਸ਼ਾਂਤੀ ਨਾਲ ਕਰਾਂਗਾ, ਮੈਂ ਸਮਰੱਥ ਹਾਂ, ਮੈਂ ਕਾਫੀ ਹਾਂ, ਤਾਂ ਤੁਹਾਡਾ ਦਿਮਾਗ ਹੌਲੀ-ਹੌਲੀ ਉਸੇ ਰਿਦਮ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹਨਾਂ ਛੋਟੀਆਂ ਪੁਸ਼ਟੀ ਵਾਲੀਆਂ ਗੱਲਾਂ ਦਾ ਅਸਰ ਤੁਹਾਨੂੰ ਤੁਰੰਤ ਮਹਿਸੂਸ ਨਹੀਂ ਹੋਵੇਗਾ, ਪਰ ਵਿਗਿਆਨ ਕਹਿੰਦਾ ਹੈ ਕਿ 2 ਹਫ਼ਤੇ ਤੱਕ ਰੋਜ਼ ਇਹਨਾਂ ਪੋਜ਼ਿਟਿਵ ਗੱਲਾਂ ਦੁਹਰਾਉਣ ਨਾਲ ਦਿਮਾਗ 'ਚ ਸੋਚਣ ਦੇ ਰਸਤੇ ਬਦਲਣ ਲੱਗ ਪੈਂਦੇ ਹਨ। ਤੁਸੀਂ ਆਪਣੇ ਮਨ ਨੂੰ ਦੁਬਾਰਾ ਪ੍ਰੋਗਰਾਮ ਕਰ ਸਕਦੇ ਹੋ। ਹੁਣ ਚਲੋ ਇੱਕ ਛੋਟਾ ਅਭਿਆਸ ਕਰੀਏ। ਕਾਗਜ਼ ਦਾ ਇੱਕ ਟੁਕੜਾ ਲਵੋ ਤੇ ਉਸ 'ਤੇ ਲਿਖੋ ਉਹ ਤਿੰਨ ਗੱਲਾਂ ਜੋ ਤੁਹਾਨੂੰ ਸਭ ਤੋਂ ਵੱਧ ਚਿੰਤਾ ਦਿੰਦੀਆਂ ਨੇ।
ਹੁਣ ਹਰ ਇੱਕ ਦੇ ਅੱਗੇ ਇੱਕ ਸਕਾਰਾਤਮਕ ਵਾਕ ਲਿਖੋ। ਉਦਾਹਰਨ ਲਈ, ਜੇ ਤੁਸੀਂ ਲਿਖਿਆ, "ਮੈਨੂੰ ਡਰ ਹੈ ਕਿ ਮੈਂ ਫੇਲ ਹੋ ਜਾਵਾਂਗਾ," ਤਾਂ ਅੱਗੇ ਲਿਖੋ, "ਹਰ ਅਸਫਲਤਾ ਮੈਨੂੰ ਸਿਖਾਉਂਦੀ ਹੈ, ਮੈਂ ਹਰ ਕਦਮ 'ਚ ਵਧ ਰਿਹਾ ਹਾਂ।" ਜੇ ਤੁਸੀਂ ਲਿਖਿਆ, "ਲੋਕ ਮੇਰੇ ਬਾਰੇ ਕੀ ਸੋਚਣਗੇ?" ਤਾਂ ਲਿਖੋ, "ਮੈਨੂੰ ਪਤਾ ਹੈ, ਮੇਰੀ ਸੱਚਾਈ ਸਭ ਤੋਂ ਵੱਡੀ ਤਾਕਤ ਹੈ।" ਇਹ ਛੋਟਾ ਜਿਹਾ ਅਭਿਆਸ ਤੁਹਾਡੇ ਮਨ ਨੂੰ ਸਿਖਾਉਂਦਾ ਹੈ ਕਿ ਡਰ ਅਤੇ ਚਿੰਤਾ ਹਕੀਕਤ ਨਹੀਂ, ਸਿਰਫ ਇੱਕ ਸੋਚ ਹੈ। ਸੋਚ ਬਦਲੋ ਤਾਂ ਹਕੀਕਤ ਬਦਲ ਜਾਂਦੀ ਹੈ। ਦੋਸਤੋ, ਇਹ ਕੋਈ ਜਾਦੂ ਨਹੀਂ, ਇਹ ਇੱਕ ਆਦਤ ਹੈ। ਜਿਵੇਂ-ਜਿਵੇਂ ਤੁਸੀਂ ਹਰ ਨਕਾਰਾਤਮਕ ਵਿਚਾਰ ਨੂੰ ਸਕਾਰਾਤਮਕ ਸ਼ਬਦ ਨਾਲ ਬਦਲਣਾ ਸ਼ੁਰੂ ਕਰੋਗੇ, ਤੁਹਾਡੀ ਐਨਰਜੀ ਬਦਲੇਗੀ, ਤਰੀਕਾ ਬਦਲੇਗਾ ਤੇ ਚਿੰਤਾ ਆਪਣੇ ਆਪ ਘਟੇਗੀ। ਯਾਦ ਰੱਖੋ, ਜ਼ਿੰਦਗੀ ਹਮੇਸ਼ਾ ਉਸੇ ਪਾਸੇ ਵੱਧਦੀ ਹੈ ਜਿੱਧਰ ਤੁਹਾਡੀ ਸੋਚ ਹੁੰਦੀ ਹੈ। ਜੇ ਤੁਸੀਂ ਹਮੇਸ਼ਾ ਡਰਾਂ ਬਾਰੇ ਸੋਚੋਗੇ, ਉਹ ਵਧਣਗੇ, ਪਰ ਜੇ ਤੁਸੀਂ ਹੌਸਲੇ, ਹੱਲਾਂ ਤੇ ਸੰਭਾਵਨਾਵਾਂ ਬਾਰੇ ਸੋਚੋਗੇ, ਤਾਂ ਤੁਹਾਡਾ ਮਨ ਉਸੇ ਦਿਸ਼ਾ ਵਿੱਚ ਖੁੱਲ੍ਹਣਾ ਸ਼ੁਰੂ ਕਰ ਦੇਵੇਗਾ। ਇਸ ਲਈ ਅੱਜ ਤੋਂ ਇੱਕ ਨਵਾਂ ਵਚਨ ਲਓ: ਕਦੇ ਵੀ ਨਕਾਰਾਤਮਕ ਵਿਚਾਰ ਨੂੰ ਮਨ ਵਿੱਚ ਲੰਮਾ ਨਾ ਰੱਖਣਾ। ਉਸੇ ਪਲ ਉਸ ਨੂੰ ਬਦਲ ਦਿਓ। ਚਾਹੇ ਉਹ ਛੋਟੀ ਜਿਹੀ ਗੱਲ ਹੋਵੇ ਜਾਂ ਵੱਡੀ ਸਮੱਸਿਆ, ਹਰ ਵਾਰ ਆਪਣੇ ਆਪ ਨੂੰ ਕਹੋ, "ਮੈਂ ਕਰ ਸਕਦਾ ਹਾਂ, ਮੈਂ ਕਾਫੀ ਹਾਂ।" ਤੇ ਵਿਸ਼ਵਾਸ ਕਰੋ ਦੋਸਤੋ, ਜਿਵੇਂ ਹੀ ਤੁਸੀਂ ਸਕਾਰਾਤਮਕ ਸੋਚ ਅਪਣਾਉਂਦੇ ਹੋ, ਚਿੰਤਾ ਤੇ ਡਰ ਤੁਹਾਡੇ ਜੀਵਨ ਤੋਂ ਹੌਲੀ-ਹੌਲੀ ਦੂਰ ਹੋਣ ਲੱਗਦੇ ਨੇ। ਨੰਬਰ 3, ਤਣਾਅ ਮੁਕਤ ਕਦਮ ਅਤੇ ਜਿਮ। ਦੋਸਤੋ, ਜਦੋਂ ਵੀ ਅਸੀਂ ਚਿੰਤਾ ਜਾਂ ਡਰ ਮਹਿਸੂਸ ਕਰਦੇ ਹਾਂ, ਸਾਡਾ ਸਰੀਰ ਵੀ ਉਸ ਦਾ ਪ੍ਰਭਾਵ ਸਹਿਣ ਲੱਗਦਾ ਹੈ। ਕੰਧੇ ਭਾਰੀ ਲੱਗਣ ਲੱਗਦੇ ਨੇ, ਦਿਲ ਤੇਜ਼ ਧੜਕਦਾ ਹੈ, ਸਾਹ ਉਖੜਦਾ ਹੈ। ਇਹ ਸਾਰੇ ਸੰਕੇਤ ਦਿੰਦੇ ਨੇ ਕਿ ਸਰੀਰ ਤਣਾਅ 'ਚ ਹੈ। ਤੇ ਜਦੋਂ ਸਰੀਰ ਤਣਾਅ ਵਿੱਚ ਹੋਵੇ, ਤਾਂ ਮਨ ਸ਼ਾਂਤ ਰਹਿ ਹੀ ਨਹੀਂ ਸਕਦਾ। ਇਸ ਲਈ ਤੀਜਾ ਤਰੀਕਾ ਹੈ ਤਣਾਅ ਮੁਕਤ ਕਦਮ ਅਤੇ ਜਿਮ। ਹਾਂਜੀ ਦੋਸਤੋ, ਕਸਰਤ ਸਿਰਫ ਸਰੀਰ ਦਾ ਰੂਪ ਸੁਧਾਰਨ ਲਈ ਨਹੀਂ ਹੁੰਦੀ, ਇਹ ਤਾਂ ਮਨ ਲਈ ਵੀ ਇੱਕ ਦਵਾ ਵਾਂਗ ਕੰਮ ਕਰਦੀ ਹੈ। ਜਦੋਂ ਤੁਸੀਂ ਆਪਣੇ ਸਰੀਰ ਨੂੰ ਹਿਲਾਉਂਦੇ ਹੋ, ਪਸੀਨਾ ਨਿਕਲਦਾ ਹੈ, ਸਾਹ ਤੇਜ਼ ਹੁੰਦਾ ਹੈ, ਤਾਂ ਅੰਦਰੋਂ ਇੱਕ ਨਵੀਂ ਐਨਰਜੀ ਜਨਮ ਲੈਂਦੀ ਹੈ। ਉਹ ਐਨਰਜੀ ਤੁਹਾਡੇ ਸਰੀਰ ਵਿੱਚੋਂ ਸਾਰੀ ਬੇਚੈਨੀ ਤੇ ਚਿੰਤਾ ਨੂੰ ਬਾਹਰ ਕੱਢ ਦਿੰਦੀ ਹੈ। ਚਾਹੇ ਤੁਸੀਂ ਜਿਮ ਵਿੱਚ ਵਜ਼ਨ ਚੁੱਕ ਰਹੇ ਹੋਵੋ, ਸਵੇਰੇ ਤਾਜ਼ੀ ਹਵਾ ਵਿੱਚ ਦੌੜ ਰਹੇ ਹੋਵੋ ਜਾਂ ਘਰ ਵਿੱਚ ਹੌਲੀ-ਹੌਲੀ ਯੋਗਾ ਕਰ ਰਹੇ ਹੋਵੋ, ਇਹ ਸਭ ਕੁਝ ਤੁਹਾਡੇ ਦਿਮਾਗ ਨੂੰ ਇੱਕ ਮਜ਼ਬੂਤ ਸੰਦੇਸ਼ ਦਿੰਦਾ ਹੈ ਕਿ ਮੈਂ ਜਿੰਦਾ ਹਾਂ, ਤਿਆਰ ਹਾਂ ਤੇ ਮੈਂ ਕਾਬੂ ਵਿੱਚ ਹਾਂ। ਇਸ ਸਮੇਂ ਸਰੀਰ ਕੁਦਰਤੀ ਤੌਰ ਤੇ ਕੁਝ ਖਾਸ ਰਸਾਇਣ ਛੱਡਦਾ ਹੈ ਜੋ ਸਾਨੂੰ ਲਾਈਟਨੈਸ, ਖੁਸ਼ੀ ਤੇ ਅੰਦਰੂਨੀ ਸ਼ਾਂਤੀ ਮਹਿਸੂਸ ਕਰਾਉਂਦੇ ਹਨ। ਇਹੀ ਉਹ ਪਲ ਹੁੰਦਾ ਹੈ ਜਦੋਂ ਮਨ ਸਮਝਦਾ ਹੈ ਕਿ ਹੁਣ ਕੋਈ ਖਤਰਾ ਨਹੀਂ, ਸਭ ਕੁਝ ਠੀਕ ਹੈ। ਹੁਣ ਸੋਚੋ, ਜੇ ਤੁਸੀਂ ਹਰ ਰੋਜ਼ ਸਿਰਫ 30 ਮਿੰਟ ਆਪਣੇ ਸਰੀਰ ਲਈ ਕੱਢੋ, ਇੱਕ ਛੋਟੀ ਜਿਹੀ ਦੌੜ, ਕੁਝ ਸਧਾਰਨ ਸਟ੍ਰੈਚਿੰਗ ਜਾਂ ਹਲਕੀ ਕਸਰਤ। ਇਸ ਨਾਲ ਸਿਰਫ ਤੁਹਾਡਾ ਸਰੀਰ ਫਿਟ ਨਹੀਂ ਰਹੇਗਾ, ਸਗੋਂ ਮਨ ਵਿੱਚ ਵੀ ਸ਼ਾਂਤੀ ਆਉਣ ਲੱਗੇਗੀ। ਕਈ ਲੋਕ ਕਹਿੰਦੇ ਨੇ, "ਮੈਨੂੰ ਕਸਰਤ ਲਈ ਸਮਾਂ ਨਹੀਂ ਮਿਲਦਾ," ਪਰ ਅਸਲ ਗੱਲ ਇਹ ਹੈ ਕਿ ਕਸਰਤ ਨਾਲ ਤੁਸੀਂ ਸਮਾਂ ਨਹੀਂ ਖਰਚਦੇ, ਤੁਸੀਂ ਸਮਾਂ ਕਮਾ ਲੈਂਦੇ ਹੋ, ਕਿਉਂਕਿ ਤਣਾਅ ਘਟਣ ਨਾਲ ਉਤਪਾਦਕਤਾ ਵੱਧਦੀ ਹੈ। ਜਦੋਂ ਤੁਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਕਸਰਤ ਨੂੰ ਸ਼ਾਮਲ ਕਰਦੇ ਹੋ, ਤਾਂ ਤੁਸੀਂ ਸਿਰਫ ਚਿੰਤਾ ਤੇ ਡਰ ਨਾਲ ਲੜਾਈ ਨਹੀਂ ਕਰਦੇ, ਸਗੋਂ ਆਪਣਾ ਮਾਨਸਿਕ ਅਨੁਸ਼ਾਸਨ ਵੀ ਤਿਆਰ ਕਰਦੇ ਹੋ।
ਹਰ ਦਿਨ ਜਦੋਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਕਿ ਮੈਂ ਅੱਜ ਵੀ ਆਪਣੀ ਕਸਰਤ ਕਰਾਂਗਾ, ਤੁਸੀਂ ਆਪਣੇ ਮਨ ਨੂੰ ਇਹ ਸਿਖਾ ਰਹੇ ਹੋ ਕਿ ਤੁਸੀਂ ਕੰਟਰੋਲ ਵਿੱਚ ਹੋ। ਇਸ ਨੂੰ ਅਜਿਹਾ ਸੋਚੋ ਜਿਵੇਂ ਤੁਸੀਂ ਹਰ ਦਿਨ ਆਪਣੇ ਮਨ ਨੂੰ ਤਰਾਸ ਰਹੇ ਹੋ। ਜਿਵੇਂ ਲੋਹੇ ਨੂੰ ਗਰਮ ਕਰਕੇ ਉਸ ਦਾ ਰੂਪ ਬਦਲਿਆ ਜਾਂਦਾ ਹੈ, ਤਿਵੇਂ ਕਸਰਤ ਤੁਹਾਡੇ ਮਨ ਅਤੇ ਸਰੀਰ ਨੂੰ ਤਿਆਰ ਕਰਦੀ ਹੈ ਤਣਾਅ ਅਤੇ ਚਿੰਤਾ ਨਾਲ ਮੁਕਾਬਲਾ ਕਰਨ ਲਈ। ਤੁਹਾਡੇ ਵਿਚਾਰ ਹੌਲੀ-ਹੌਲੀ ਮਜ਼ਬੂਤ ਹੋਣ ਲੱਗਦੇ ਨੇ, ਸਹਿਣਸ਼ੀਲਤਾ ਵੱਧਦੀ ਹੈ ਅਤੇ ਉਹ ਛੋਟੀਆਂ-ਛੋਟੀਆਂ ਗੱਲਾਂ ਜੋ ਪਹਿਲਾਂ ਚਿੰਤਾ ਪੈਦਾ ਕਰਦੀਆਂ ਸਨ, ਹੁਣ ਤੁਹਾਡੇ ਲਈ ਮਾਣ ਦੀਆਂ ਗੱਲਾਂ ਬਣ ਜਾਂਦੀਆਂ ਨੇ। ਜੇਕਰ ਤੁਸੀਂ ਜਿਮ ਨਹੀਂ ਜਾ ਸਕਦੇ, ਕੋਈ ਗੱਲ ਨਹੀਂ। ਘਰ ਵਿੱਚ ਹੀ 20-30 ਮਿੰਟ ਵਾਕ ਕਰੋ, ਡਾਂਸ ਕਰੋ ਜਾਂ ਆਪਣੇ ਮਨਪਸੰਦ ਗਾਣਿਆਂ ਤੇ ਮੂਵ ਕਰੋ। ਮੁੱਖ ਗੱਲ ਇਹ ਹੈ ਸਰੀਰ ਨੂੰ ਹਿਲਾਉਣਾ। ਜਦੋਂ ਸਰੀਰ ਹਿਲਦਾ ਹੈ, ਤਣਾਅ ਟੁੱਟਦਾ ਹੈ ਅਤੇ ਜਦੋਂ ਤਣਾਅ ਟੁੱਟਦਾ ਹੈ, ਤਾਂ ਮਨ ਮੁਕਤ ਹੋ ਜਾਂਦਾ ਹੈ। ਯਾਦ ਰੱਖੋ, ਡਰ ਅਤੇ ਚਿੰਤਾ ਦਾ ਇਲਾਜ ਹਮੇਸ਼ਾ ਮਨ ਵਿੱਚ ਨਹੀਂ, ਕਈ ਵਾਰੀ ਸਰੀਰ ਵਿੱਚ ਲੁਕਿਆ ਹੁੰਦਾ ਹੈ। ਜਿੰਨਾ ਤੁਸੀਂ ਆਪਣੇ ਸਰੀਰ ਦੀ ਦੇਖਭਾਲ ਕਰੋਗੇ, ਉਨਾ ਹੀ ਤੁਹਾਡਾ ਮਨ ਆਰਾਮ ਮਹਿਸੂਸ ਕਰੇਗਾ। ਇਸ ਲਈ ਕੱਲ੍ਹ ਤੋਂ ਨਹੀਂ, ਅੱਜ ਤੋਂ ਹੀ ਸ਼ੁਰੂ ਕਰੋ। ਨੰਬਰ 4, ਸਮੱਸਿਆਵਾਂ ਨੂੰ ਟੁਕੜਿਆਂ ਵਿੱਚ ਵੰਡੋ। ਦੋਸਤੋ, ਜ਼ਿੰਦਗੀ ਵਿੱਚ ਹਰ ਕਿਸੇ ਦੇ ਸਾਹਮਣੇ ਸਮੱਸਿਆਵਾਂ ਆਉਂਦੀਆਂ ਹਨ, ਕੁਝ ਛੋਟੀਆਂ, ਕੁਝ ਵੱਡੀਆਂ। ਪਰ ਜਦੋਂ ਅਸੀਂ ਕਿਸੇ ਵੱਡੀ ਸਮੱਸਿਆ ਨੂੰ ਇਕੱਠੇ ਦੇਖਦੇ ਹਾਂ, ਉਹ ਪਹਾੜ ਵਰਗੀ ਲੱਗਦੀ ਹੈ। ਮਨ ਵਿੱਚ ਸਵਾਲ ਉੱਠਦਾ ਹੈ, ਇਹ ਮੈਂ ਕਿਵੇਂ ਕਰਾਂਗਾ? ਇਸ ਦਾ ਹੱਲ ਕਿੱਥੋਂ ਲੱਭਾਂ? ਤੇ ਉੱਥੋਂ ਹੀ ਚਿੰਤਾ ਅਤੇ ਡਰ ਦੀ ਸ਼ੁਰੂਆਤ ਹੋ ਜਾਂਦੀ ਹੈ। ਪਰ ਅਸਲ ਗੱਲ ਇਹ ਹੈ ਕਿ ਕੋਈ ਵੀ ਪਹਾੜ ਇੱਕੋ ਛਾਲ ਨਾਲ ਨਹੀਂ ਚੜ੍ਹਿਆ ਜਾਂਦਾ, ਉਸ ਨੂੰ ਸਟੈਪ ਬਾਈ ਸਟੈਪ ਚੜ੍ਹਿਆ ਜਾਂਦਾ ਹੈ। ਇਸ ਲਈ ਚੌਥਾ ਤਰੀਕਾ ਹੈ, ਸਮੱਸਿਆਵਾਂ ਨੂੰ ਟੁਕੜਿਆਂ ਵਿੱਚ ਵੰਡੋ। ਜਦੋਂ ਤੁਸੀਂ ਕਿਸੇ ਮੁੱਦੇ ਨੂੰ ਛੋਟੇ ਹਿੱਸਿਆਂ ਵਿੱਚ ਤੋੜ ਦਿੰਦੇ ਹੋ, ਤਾਂ ਉਹ ਡਰਾਉਣਾ ਨਹੀਂ ਰਹਿੰਦਾ। ਮਨ ਨੂੰ ਲੱਗਦਾ ਹੈ, ਇਹ ਤਾਂ ਕੀਤਾ ਜਾ ਸਕਦਾ ਹੈ। ਇਹੀ ਮਨੋਵਿਗਿਆਨ ਦਾ ਜਾਦੂ ਹੈ। ਜਦੋਂ ਦਿਮਾਗ ਸਮੱਸਿਆ ਨੂੰ ਪ੍ਰਬੰਧਨਯੋਗ ਵੇਖਦਾ ਹੈ, ਤਾਂ ਚਿੰਤਾ ਘਟ ਜਾਂਦੀ ਹੈ ਤੇ ਕਦਮ ਚੁੱਕਣਾ ਆਸਾਨ ਹੋ ਜਾਂਦਾ ਹੈ। ਉਦਾਹਰਨ ਵਜੋਂ, ਤੁਸੀਂ ਨਵੀਂ ਨੌਕਰੀ ਲਈ ਇੰਟਰਵਿਊ ਦੇਣ ਜਾ ਰਹੇ ਹੋ ਅਤੇ ਡਰ ਮਹਿਸੂਸ ਕਰ ਰਹੇ ਹੋ। ਹੁਣ ਜੇ ਤੁਸੀਂ ਇਸ ਨੂੰ ਇੱਕ ਵੱਡੇ ਟੈਨਸ਼ਨ ਵਾਲੇ ਕੰਮ ਵਾਂਗ ਸੋਚੋਗੇ, ਤਾਂ ਚਿੰਤਾ ਹੋਵੇਗੀ ਹੀ। ਪਰ ਜੇ ਤੁਸੀਂ ਇਸ ਨੂੰ ਛੋਟੇ ਕਦਮਾਂ ਵਿੱਚ ਵੰਡ ਲਓ, ਪਹਿਲਾਂ ਰੈਜ਼ਿਊਮੇ ਅਪਡੇਟ ਕਰੋ, ਫਿਰ ਮੌਕ ਇੰਟਰਵਿਊ ਦੀ ਤਿਆਰੀ ਕਰੋ, ਫਿਰ ਡਾਕੂਮੈਂਟ ਰੈਡੀ ਕਰੋ, ਤਾਂ ਹਰ ਕਦਮ ਨਾਲ ਭਰੋਸਾ ਵਧੇਗਾ ਅਤੇ ਡਰ ਘਟੇਗਾ। ਇਹ ਤਰੀਕਾ ਸਿਰਫ ਕੰਮ ਲਈ ਨਹੀਂ, ਜ਼ਿੰਦਗੀ ਦੇ ਹਰ ਖੇਤਰ 'ਚ ਲਾਗੂ ਹੁੰਦਾ ਹੈ, ਚਾਹੇ ਉਹ ਰਿਸ਼ਤਿਆਂ ਦੀ ਟੈਨਸ਼ਨ ਹੋਵੇ, ਫਾਈਨੈਂਸ਼ੀਅਲ ਪ੍ਰੋਬਲਮ ਹੋਵੇ ਜਾਂ ਹੈਲਥ ਇਸ਼ੂ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਮੈਂ ਇਹ ਸਭ ਕੁਝ ਨਹੀਂ ਕਰ ਸਕਦਾ, ਪਰ ਸੱਚ ਇਹ ਹੈ ਕਿ ਤੁਸੀਂ ਸਭ ਕੁਝ ਕਰ ਸਕਦੇ ਹੋ। ਜੇ ਤੁਸੀਂ ਉਸ ਨੂੰ ਇੱਕੋ ਵਾਰ ਨਹੀਂ ਕਰ ਸਕਦੇ, ਇੱਕ ਇੱਕ ਕਦਮ ਨਾਲ ਕਰੋ। ਇਹੀ ਤਰੀਕਾ ਮਨ ਨੂੰ ਤਣਾਅ ਤੋਂ ਮੁਕਤ ਰੱਖਦਾ ਹੈ, ਕਿਉਂਕਿ ਹੁਣ ਤੁਸੀਂ ਸਮੱਸਿਆ ਨਾਲ ਲੜ ਨਹੀਂ ਰਹੇ, ਤੁਸੀਂ ਉਸ ਨੂੰ ਸਮਝ ਕੇ ਉਸ ਤੇ ਕੰਟਰੋਲ ਕਰ ਰਹੇ ਹੋ। ਇੱਕ ਹੋਰ ਛੋਟੀ ਜਿਹੀ ਕਲਾ ਹੈ, ਜਦੋਂ ਕੋਈ ਵੱਡਾ ਕੰਮ ਆਵੇ, ਕਾਗਜ਼ ਤੇ ਲਿਖੋ ਕਿ ਇਹ ਕੰਮ ਕਿਹੜੇ-ਕਿਹੜੇ ਛੋਟੇ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ। ਫਿਰ ਹਰ ਹਿੱਸੇ ਦੇ ਸਾਹਮਣੇ ਇੱਕ ਛੋਟੀ ਜਿਹੀ ਕਰਮ ਸੂਚੀ ਬਣਾਓ ਕਿ ਪਹਿਲਾਂ ਕੀ ਕਰਨਾ ਹੈ, ਦੂਜੇ ਤੇ ਕੀ ਧਿਆਨ ਦੇਣਾ ਹੈ ਤੇ ਅੰਤ ਵਿੱਚ ਕੀ ਚੈੱਕ ਕਰਨਾ ਹੈ।
ਜਿਵੇਂ ਹੀ ਤੁਸੀਂ ਇੱਕ ਕਦਮ ਪੂਰਾ ਕਰਦੇ ਹੋ, ਮਨ ਵਿੱਚ ਇੱਕ ਸੈਟਿਸਫੈਕਸ਼ਨ ਆਉਂਦੀ ਹੈ, ਹਾਂ, ਮੈਂ ਅੱਗੇ ਵਧ ਰਿਹਾ ਹਾਂ। ਇਹ ਛੋਟੀ ਜਿਹੀ ਖੁਸ਼ੀ ਹੀ ਚਿੰਤਾ ਨੂੰ ਖਤਮ ਕਰਦੀ ਹੈ ਅਤੇ ਹੌਸਲੇ ਨੂੰ ਜਨਮ ਦਿੰਦੀ ਹੈ। ਇਸ ਤਰੀਕੇ ਨਾਲ ਤੁਹਾਡਾ ਦਿਮਾਗ ਇੱਕ ਨਵੇਂ ਵਿਸ਼ਵਾਸ ਨਾਲ ਕੰਮ ਕਰਨਾ ਸਿੱਖਦਾ ਹੈ। ਤੁਸੀਂ ਡਰ ਤੋਂ ਭੱਜਣ ਦੀ ਥਾਂ ਉਸ ਨੂੰ ਤੋੜ ਕੇ ਹਰਾ ਰਹੇ ਹੋ। ਹਰ ਛੋਟਾ ਹਿੱਸਾ ਤੁਹਾਡੇ ਲਈ ਇੱਕ ਛੋਟੀ ਜਿਹੀ ਜਿੱਤ ਬਣ ਜਾਂਦਾ ਹੈ, ਜੋ ਅਖੀਰਕਾਰ ਵੱਡੀ ਕਾਮਯਾਬੀ ਵਿੱਚ ਬਦਲ ਜਾਂਦਾ ਹੈ। ਇਸ ਲਈ ਅਗਲੀ ਵਾਰੀ ਜਦੋਂ ਕੋਈ ਸਮੱਸਿਆ ਤੁਹਾਡੇ ਸਾਹਮਣੇ ਪਹਾੜ ਬਣ ਕੇ ਖੜ੍ਹੀ ਹੋਵੇ, ਘਬਰਾਓ ਨਾ। ਉਸ ਨੂੰ ਹਿੱਸਿਆਂ ਵਿੱਚ ਵੰਡੋ, ਇੱਕ ਇੱਕ ਕਰਕੇ ਹੱਲ ਕਰੋ ਤੇ ਵੇਖੋ ਕਿ ਕਿਵੇਂ ਚਿੰਤਾ ਤੇ ਡਰ ਆਪਣਾ ਰਾਹ ਆਪੇ ਲੈਂਦੇ ਨੇ। ਪੰਜਵਾਂ ਤਰੀਕਾ ਹੈ ਸਮੇਂ ਦੀ ਯੋਜਨਾ ਤੇ ਅਨੁਸ਼ਾਸਨ। ਦੋਸਤੋ, ਜਦੋਂ ਸਾਡੇ ਮਨ ਵਿੱਚ ਗੜਬੜ ਹੁੰਦੀ ਹੈ, ਜਦੋਂ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਪਹਿਲਾਂ ਕੀ ਕਰੀਏ ਤੇ ਬਾਅਦ ਵਿੱਚ ਕੀ, ਉੱਥੇ ਹੀ ਡਰ ਅਤੇ ਚਿੰਤਾ ਦਾਖਲ ਹੋ ਜਾਂਦੇ ਨੇ। ਮਨ ਨੂੰ ਸ਼ਾਂਤੀ ਚਾਹੀਦੀ ਹੁੰਦੀ ਹੈ, ਪਰ ਜਦੋਂ ਹਰ ਚੀਜ਼ ਬੇਤਰਤੀਬ ਹੁੰਦੀ ਹੈ ਤਾਂ ਮਨ ਘਬਰਾਉਂਦਾ ਹੈ। ਇਸ ਲਈ ਸਮੇਂ ਦੀ ਸਹੀ ਯੋਜਨਾ ਬਣਾਉਣਾ ਬਹੁਤ ਜ਼ਰੂਰੀ ਹੈ। ਸਵੇਰੇ ਉੱਠਣ ਦੇ ਬਾਅਦ ਕੁਝ ਮਿੰਟ ਆਪਣੇ ਲਈ ਦੇਵੋ ਅਤੇ ਸੋਚੋ ਕਿ ਅੱਜ ਤੁਹਾਨੂੰ ਕੀ ਕੀ ਕਰਨਾ ਹੈ। ਫਿਰ ਇਹ ਸਭ ਕੰਮ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਦਿਓ, ਜਿਵੇਂ ਇਹ ਕੰਮ ਸਵੇਰੇ ਖਤਮ ਕਰਨਾ ਹੈ, ਇਹ ਦੁਪਹਿਰ ਤੱਕ ਮੁਕਾਉਣਾ ਹੈ ਜਾਂ ਇਹ ਸ਼ਾਮ ਤੱਕ ਪੂਰਾ ਕਰਨਾ ਹੈ। ਜਦੋਂ ਤੁਸੀਂ ਆਪਣੇ ਕੰਮਾਂ ਨੂੰ ਇਸ ਤਰ੍ਹਾਂ ਟੁਕੜਿਆਂ ਵਿੱਚ ਵੇਖਦੇ ਹੋ ਅਤੇ ਹਰ ਹਿੱਸੇ ਨੂੰ ਸਮੇਂ ਦੇ ਅੰਦਰ ਪੂਰਾ ਕਰਦੇ ਹੋ, ਤਾਂ ਮਨ ਨੂੰ ਇੱਕ ਸਪਸ਼ਟ ਰਾਹ ਮਿਲਦਾ ਹੈ। ਇਹ ਅਨਿਸ਼ਚਿਤਤਾ ਘਟਾਉਂਦਾ ਹੈ, ਟੈਨਸ਼ਨ ਘਟਾਉਂਦਾ ਹੈ ਅਤੇ ਮਨ ਸ਼ਾਂਤ ਹੋ ਜਾਂਦਾ ਹੈ। ਇੱਕ ਹੋਰ ਗੱਲ, ਡਿਸਿਪਲਿਨ ਕੋਈ ਬੋਝ ਨਹੀਂ ਹੁੰਦਾ, ਇਹ ਤਾਂ ਮਨ ਦੀ ਆਜ਼ਾਦੀ ਹੈ। ਜਦੋਂ ਤੁਸੀਂ ਆਪਣੇ ਦਿਨ ਨੂੰ ਰੂਟੀਨ ਨਾਲ ਚਲਾਉਂਦੇ ਹੋ, ਤਾਂ ਤੁਹਾਡੇ ਵਿਚਾਰ ਭਟਕਦੇ ਨਹੀਂ। ਤੁਸੀਂ ਆਪਣੇ ਦਿਨ ਦੇ ਮਾਲਕ ਬਣਦੇ ਹੋ, ਨਾ ਕਿ ਦਿਨ ਤੁਹਾਡਾ ਮਾਲਕ। ਜਿਵੇਂ ਇੱਕ ਸਿਪਾਹੀ ਆਪਣੇ ਸਮੇਂ ਦਾ ਪਾਬੰਦ ਹੁੰਦਾ ਹੈ, ਉਵੇਂ ਹੀ ਪਾਬੰਦੀ ਜਦੋਂ ਤੁਸੀਂ ਆਪਣੇ ਜੀਵਨ ਵਿੱਚ ਲਿਆਉਂਦੇ ਹੋ, ਤਾਂ ਚਿੰਤਾ ਖੁਦ ਬਖੁਦ ਘਟਣ ਲੱਗਦੀ ਹੈ। ਕਈ ਲੋਕ ਕਹਿੰਦੇ ਨੇ ਕਿ ਮੇਰੇ ਕੋਲ ਸਮਾਂ ਹੀ ਨਹੀਂ, ਪਰ ਸੱਚ ਇਹ ਹੈ ਕਿ ਸਮਾਂ ਸਭ ਕੋਲ ਇੱਕੋ ਜਿਹਾ ਹੁੰਦਾ ਹੈ, ਫਰਕ ਸਿਰਫ ਇਸ ਗੱਲ ਦਾ ਹੁੰਦਾ ਹੈ ਕਿ ਕੌਣ ਉਸ ਦਾ ਸਹੀ ਇਸਤੇਮਾਲ ਕਰਦਾ ਹੈ। ਜੇ ਤੁਸੀਂ ਆਪਣਾ ਹਰ ਦਿਨ ਥੋੜ੍ਹੀ ਯੋਜਨਾ ਨਾਲ ਸ਼ੁਰੂ ਕਰੋਗੇ, ਤਾਂ ਮਨ ਵਿੱਚ ਸੰਤੁਸ਼ਟੀ ਆਵੇਗੀ ਤੇ ਚਿੰਤਾ ਦਾ ਦਾਖਲਾ ਹੀ ਮੁਸ਼ਕਲ ਹੋ ਜਾਵੇਗਾ। ਆਪਣੇ ਆਪ ਨਾਲ ਇੱਕ ਗੱਲ ਕਰੋ, ਮੈਂ ਹਰ ਦਿਨ 10 ਮਿੰਟ ਆਪਣਾ ਦਿਨ ਯੋਜਿਤ ਕਰਨ ਵਿੱਚ ਲਗਾਵਾਂਗਾ। ਇਹ ਛੋਟਾ ਜਿਹਾ ਕਦਮ ਤੁਹਾਨੂੰ ਵੱਡੇ ਬਦਲਾਅ ਤੱਕ ਲੈ ਜਾ ਸਕਦਾ ਹੈ, ਕਿਉਂਕਿ ਜਦੋਂ ਜੀਵਨ ਵਿੱਚ ਸਾਫ਼ ਦਿਸ਼ਾ ਹੁੰਦੀ ਹੈ ਤਾਂ ਮਨ ਕਦੇ ਨਹੀਂ ਡੋਲਦਾ। ਯਾਦ ਰੱਖੋ ਦੋਸਤੋ, ਅਨੁਸ਼ਾਸਨ ਉਹ ਪੁਲ ਹੈ ਜੋ ਸੁਪਨਿਆਂ ਨੂੰ ਹਕੀਕਤ ਨਾਲ ਜੋੜਦਾ ਹੈ। ਜਿੰਨਾ ਤੁਸੀਂ ਆਪਣੇ ਸਮੇਂ ਤੇ ਕਾਬੂ ਪਾਓਗੇ, ਓਨਾ ਹੀ ਚਿੰਤਾ ਅਤੇ ਡਰ ਤੁਹਾਡੇ ਤੋਂ ਦੂਰ ਰਹਿਣਗੇ। ਛੇਵਾਂ ਤਰੀਕਾ ਹੈ ਸਕਾਰਾਤਮਕ ਮਾਹੌਲ ਬਣਾਉਣਾ। ਦੋਸਤੋ, ਜੇ ਤੁਸੀਂ ਹਮੇਸ਼ਾ ਨਕਾਰਾਤਮਕ ਲੋਕਾਂ ਦੇ ਆਲੇ-ਦੁਆਲੇ ਰਹੋਗੇ ਜਾਂ ਐਸੇ ਸਥਾਨਾਂ ਤੇ ਜਿੱਥੇ ਡਰ ਅਤੇ ਚਿੰਤਾ ਹੁੰਦੀ ਰਹਿੰਦੀ ਹੈ, ਤਾਂ ਤੁਹਾਡੇ ਮਨ ਵਿੱਚ ਵੀ ਡਰ ਤੇ ਚਿੰਤਾ ਆਪਣੇ ਆਪ ਵਧਣ ਲੱਗਦੇ ਹਨ। ਇਹ ਬਿਲਕੁਲ ਸਧਾਰਨ ਗੱਲ ਹੈ, ਜਿਵੇਂ ਧੁੰਦਲੀ ਰੋਸ਼ਨੀ ਵਿੱਚ ਰਸਤਾ ਦੇਖਣਾ ਮੁਸ਼ਕਲ ਹੁੰਦਾ ਹੈ, ਉਸੇ ਤਰ੍ਹਾਂ ਨਕਾਰਾਤਮਕ ਮਾਹੌਲ ਮਨ ਨੂੰ ਕਨਫਿਊਜ਼ ਕਰ ਦਿੰਦਾ ਹੈ। ਇਸ ਲਈ ਸਭ ਤੋਂ ਪਹਿਲਾਂ ਆਪਣੇ ਆਲੇ-ਦੁਆਲੇ ਦੇ ਐਨਵਾਇਰਮੈਂਟ ਤੇ ਧਿਆਨ ਦਿਓ।
ਸੋਚੋ, ਕੀ ਤੁਹਾਡੇ ਨਾਲ ਅਜਿਹੇ ਲੋਕ ਹਨ ਜੋ ਤੁਹਾਨੂੰ ਹੌਸਲਾ ਦਿੰਦੇ ਹਨ, ਤੁਹਾਡੇ ਵਿਚਾਰਾਂ ਨੂੰ ਸਮਝਦੇ ਹਨ ਅਤੇ ਤੁਹਾਨੂੰ ਅਪਲਿਫਟ ਕਰਦੇ ਹਨ? ਜਾਂ ਕੀ ਤੁਹਾਡੇ ਆਲੇ-ਦੁਆਲੇ ਉਹ ਲੋਕ ਹਨ ਜੋ ਹਮੇਸ਼ਾ ਨੈਗੇਟਿਵ ਸੋਚ ਰੱਖਦੇ ਹਨ, ਦਿਲ ਛੋਟਾ ਕਰਦੇ ਹਨ ਅਤੇ ਟੈਨਸ਼ਨ ਪੈਦਾ ਕਰਦੇ ਹਨ? ਜਦੋਂ ਤੁਹਾਡੇ ਆਲੇ-ਦੁਆਲੇ ਹਮੇਸ਼ਾ ਨੈਗੇਟਿਵ ਐਨਰਜੀ ਹੋਵੇਗੀ, ਤਾਂ ਤੁਹਾਡਾ ਮਨ ਵੀ ਉਸੇ ਰਿਦਮ 'ਚ ਚੱਲਣ ਲੱਗੇਗਾ। ਇਸ ਲਈ ਆਪਣੇ ਲਈ ਸਹੀ ਸਪੋਰਟ ਸਿਸਟਮ ਬਣਾਓ। ਉਹ ਲੋਕ ਜੋ ਤੁਹਾਨੂੰ ਇੰਸਪਾਇਰ ਕਰਦੇ ਹਨ, ਜੋ ਤੁਹਾਡੇ ਸੁਪਨਿਆਂ ਵਿੱਚ ਵਿਸ਼ਵਾਸ ਰੱਖਦੇ ਹਨ ਤੇ ਜੋ ਤੁਹਾਡਾ ਹੌਸਲਾ ਅਫਜ਼ਾਈ ਕਰਦੇ ਹਨ, ਉਹ ਸਭ ਤੁਹਾਡੇ ਮਨ ਨੂੰ ਸਟੇਬਲ ਬਣਾਉਣ ਵਿੱਚ ਬਹੁਤ ਮਦਦ ਕਰਦੇ ਹਨ। ਜਿਵੇਂ ਹੀ ਤੁਸੀਂ ਪੋਜ਼ਿਟਿਵ ਐਨਰਜੀ ਨਾਲ ਘਿਰੇ ਹੋਵੋਗੇ, ਤੁਹਾਡੇ ਵਿਚਾਰ ਸਾਫ਼ ਹੋਣਗੇ, ਟੈਨਸ਼ਨ ਘਟੇਗੀ ਤੇ ਡਰ ਆਪਣੇ ਆਪ ਫਿੱਕਾ ਪੈਣ ਲੱਗੇਗਾ। ਇੱਕ ਛੋਟਾ ਅਭਿਆਸ ਕਰੋ। ਹਰ ਰੋਜ਼ ਦਿਨ ਦੇ ਅੰਤ ਵਿੱਚ ਸੋਚੋ ਕਿ ਅੱਜ ਤੁਹਾਡੇ ਨਾਲ ਕਿਹੜੇ ਪੋਜ਼ਿਟਿਵ ਲੋਕ ਜੁੜੇ, ਤੁਹਾਡੇ ਲਈ ਕਿਹੜੀ ਤਰ੍ਹਾਂ ਦੀ ਇੰਸਪੀਰੇਸ਼ਨ ਮਿਲੀ। ਇਹ ਛੋਟਾ ਜਿਹਾ ਰਿਫਲੈਕਸ਼ਨ ਤੁਹਾਡੇ ਮਨ ਨੂੰ ਦਿਖਾਉਂਦਾ ਹੈ ਕਿ ਪੋਜ਼ਿਟਿਵ ਐਨਰਜੀ ਹਮੇਸ਼ਾ ਤੁਹਾਡੇ ਫਾਇਦੇ ਵਿੱਚ ਕੰਮ ਕਰਦੀ ਹੈ। ਦੋਸਤੋ, ਯਾਦ ਰੱਖੋ, ਤੁਹਾਡਾ ਐਨਵਾਇਰਮੈਂਟ ਤੁਹਾਡੇ ਵਿਚਾਰਾਂ ਦਾ ਆਈਨਾ ਹੁੰਦਾ ਹੈ। ਜੇ ਤੁਸੀਂ ਆਪਣੇ ਮਨ ਨੂੰ ਸ਼ਾਂਤ, ਹੌਸਲੇ ਨਾਲ ਭਰਪੂਰ ਅਤੇ ਡਰ ਮੁਕਤ ਬਣਾਉਣਾ ਚਾਹੁੰਦੇ ਹੋ, ਤਾਂ ਆਪਣਾ ਮਾਹੌਲ ਬਦਲੋ, ਸਹੀ ਲੋਕਾਂ ਨਾਲ ਘਿਰੋ ਅਤੇ ਪੋਜ਼ਿਟਿਵ ਐਨਰਜੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਓ। ਨੰਬਰ 7, ਆਤਮ ਵਿਸ਼ਵਾਸ ਅਤੇ ਮਨ ਦੀਆਂ ਸਹੀ ਆਦਤਾਂ ਬਣਾਉਣਾ। ਦੋਸਤੋ, ਜਦੋਂ ਵੀ ਅਸੀਂ ਚਿੰਤਾ ਜਾਂ ਡਰ ਮਹਿਸੂਸ ਕਰਦੇ ਹਾਂ, ਉਸ ਦਾ ਮੁੱਖ ਕਾਰਨ ਅਕਸਰ ਸਾਡਾ ਘੱਟ ਆਤਮ ਵਿਸ਼ਵਾਸ ਹੁੰਦਾ ਹੈ। ਮਨ ਵਿੱਚ ਖਿਆਲ ਆਉਂਦਾ ਹੈ, ਮੈਂ ਨਹੀਂ ਕਰ ਸਕਦਾ, ਮੈਂ ਕਾਫੀ ਨਹੀਂ ਹਾਂ, ਜਾਂ ਕੀ ਹੋਵੇਗਾ ਜੇ ਮੈਂ ਫੇਲ ਹੋ ਗਿਆ। ਇਹੀ ਖਿਆਲ ਚਿੰਤਾ ਨੂੰ ਪੈਦਾ ਕਰਦੇ ਹਨ। ਇਸ ਲਈ ਆਖਰੀ ਤੇ ਸਭ ਤੋਂ ਪ੍ਰਭਾਵਸ਼ਾਲੀ ਤਰੀਕਾ ਹੈ ਆਤਮ ਵਿਸ਼ਵਾਸ ਨੂੰ ਮਜ਼ਬੂਤ ਕਰਨਾ ਅਤੇ ਮਨ ਦੀਆਂ ਸਹੀ ਆਦਤਾਂ ਬਣਾਉਣਾ। ਆਤਮ ਵਿਸ਼ਵਾਸ ਬਣਾਉਣਾ ਕਦੇ ਵੀ ਇੱਕ ਰਾਤ 'ਚ ਨਹੀਂ ਹੁੰਦਾ। ਇਹ ਇੱਕ ਪ੍ਰੋਸੈਸ ਹੈ ਜਿੱਥੇ ਤੁਸੀਂ ਆਪਣੀ ਡੇਲੀ ਰੂਟੀਨ ਵਿੱਚ ਛੋਟੇ-ਛੋਟੇ ਅਭਿਆਸ ਸ਼ਾਮਲ ਕਰਦੇ ਹੋ। ਜਿਵੇਂ ਹਰ ਦਿਨ ਆਪਣੀ ਕਾਬਲੀਅਤ 'ਤੇ ਯਕੀਨ ਰੱਖੋ, ਹਰ ਛੋਟੀ ਜਿੱਤ ਨੂੰ ਸੈਲੀਬ੍ਰੇਟ ਕਰੋ ਅਤੇ ਆਪਣੇ ਆਪ ਨੂੰ ਇਹ ਕਹਿਣ ਦੀ ਆਦਤ ਬਣਾਓ, ਮੈਂ ਇਹ ਕਰ ਸਕਦਾ ਹਾਂ, ਮੈਂ ਕਾਫੀ ਹਾਂ। ਜਿਵੇਂ-ਜਿਵੇਂ ਇਹ ਆਦਤ ਤੁਹਾਡੀ ਜ਼ਿੰਦਗੀ ਦਾ ਹਿੱਸਾ ਬਣਦੀ ਹੈ, ਮਨ ਵਿੱਚ ਇੱਕ ਸਥਿਰਤਾ ਅਤੇ ਸ਼ਾਂਤੀ ਆਉਂਦੀ ਹੈ। ਦੋਸਤੋ, ਮਨ ਦੀ ਆਪਣੀ ਇੱਕ ਤਾਕਤ ਹੁੰਦੀ ਹੈ। ਜੇ ਤੁਸੀਂ ਨਕਾਰਾਤਮਕ ਸੋਚਾਂ ਨੂੰ ਰੋਕਣਾ ਸਿੱਖ ਲਓ, ਧੀਰਜ ਨਾਲ ਅਤੇ ਲਗਾਤਾਰ ਮਿਹਨਤ ਕਰਦੇ ਰਹੋ ਤੇ ਹਰ ਹਾਲਤ ਵਿੱਚ ਹੌਸਲੇ ਨਾਲ ਅੱਗੇ ਵਧੋ, ਤਾਂ ਡਰ ਅਤੇ ਚਿੰਤਾ ਆਪਣੇ ਆਪ ਘਟਣ ਲੱਗਦੇ ਹਨ। ਆਪਣੇ ਮਨ ਨੂੰ ਇੱਕ ਸਹੀ ਰਾਹ ਦਿਖਾਓ, ਇੱਕ ਅਜਿਹਾ ਰਾਹ ਜਿੱਥੇ ਮਨ ਹੌਸਲੇ, ਸਕਾਰਾਤਮਕ ਸੋਚ ਅਤੇ ਹੱਲ ਤੇ ਧਿਆਨ ਕੇਂਦਰਿਤ ਕਰੇ। ਇਹ ਰਸਤਾ ਤੁਹਾਡੇ ਮਨ ਨੂੰ ਮਜ਼ਬੂਤ ਬਣਾਉਂਦਾ ਹੈ ਅਤੇ ਤੁਹਾਡੇ ਅੰਦਰ ਇੱਕ ਮਜ਼ਬੂਤ ਸ਼ਾਂਤੀ ਤੇ ਆਤਮ ਵਿਸ਼ਵਾਸ ਲਿਆਉਂਦਾ ਹੈ। ਇੱਕ ਛੋਟਾ ਅਭਿਆਸ ਕਰੋ। ਜਦੋਂ ਵੀ ਤੁਹਾਡੇ ਮਨ ਵਿੱਚ ਡਰ ਆਵੇ, ਉਸ ਨੂੰ ਫੇਸ ਕਰੋ। ਆਪਣੇ ਆਪ ਨੂੰ ਯਾਦ ਦਿਵਾਓ ਕਿ ਤੁਸੀਂ ਪੂਰਨ ਤੌਰ ਤੇ ਕਾਬਲ ਹੋ ਅਤੇ ਹਰ ਸਮੱਸਿਆ ਦਾ ਹੱਲ ਲੱਭਣ ਦੀ ਸਮਰੱਥਾ ਤੁਹਾਡੇ ਵਿੱਚ ਹੈ। ਇਹ ਹੌਸਲਾ, ਧੀਰਜ ਅਤੇ ਯਕੀਨ ਤੁਹਾਡੇ ਮਨ ਨੂੰ ਮਜ਼ਬੂਤ ਕਰਦਾ ਹੈ ਅਤੇ ਸਾਰੀ ਚਿੰਤਾ ਭਰੀ ਐਨਰਜੀ ਨੂੰ ਕਾਬੂ ਵਿੱਚ ਲਿਆਉਂਦਾ ਹੈ। ਦੋਸਤੋ, ਯਾਦ ਰੱਖੋ, ਜਿਵੇਂ ਹੀ ਤੁਸੀਂ ਆਪਣੇ ਮਨ ਦੀ ਟ੍ਰੇਨਿੰਗ ਅਤੇ ਆਤਮ ਵਿਸ਼ਵਾਸ ਨੂੰ ਨਿਯਮਿਤ ਬਣਾਉਂਦੇ ਹੋ, ਤੁਸੀਂ ਡਰ ਅਤੇ ਚਿੰਤਾ ਤੋਂ ਮੁਕਤ ਹੋ ਜਾਂਦੇ ਹੋ।
ਤੁਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਹੱਥ ਵਿੱਚ ਲੈ ਲੈਂਦੇ ਹੋ ਤੇ ਹਰ ਚੁਣੌਤੀ ਤੁਹਾਡੇ ਲਈ ਇੱਕ ਨਵਾਂ ਮੌਕਾ ਬਣ ਜਾਂਦੀ ਹੈ। ਦੋਸਤੋ, ਅੱਜ ਅਸੀਂ ਵੇਖਿਆ ਕਿ ਚਿੰਤਾ ਅਤੇ ਡਰ ਨੂੰ ਖਤਮ ਕਰਨ ਦੇ 7 ਤਰੀਕੇ ਕੀ ਹਨ। ਪਰ ਸਭ ਤੋਂ ਮੁੱਖ ਗੱਲ ਇਹ ਹੈ ਕਿ ਇਹ ਸਿਰਫ ਤਰੀਕੇ ਨਹੀਂ, ਬਲਕਿ ਸਾਡੇ ਮਨ ਨੂੰ ਤਾਕਤਵਰ ਬਣਾਉਣ ਵਾਲੇ ਅਭਿਆਸ ਹਨ। ਜਿਵੇਂ-ਜਿਵੇਂ ਤੁਸੀਂ ਇਹਨਾਂ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਫੋਲੋ ਕਰੋਗੇ, ਤੁਸੀਂ ਆਪਣੇ ਅੰਦਰ ਇੱਕ ਨਵੀਂ ਸ਼ਾਂਤੀ, ਹੌਸਲਾ ਅਤੇ ਕਲੈਰਿਟੀ ਮਹਿਸੂਸ ਕਰੋਗੇ। ਇਹ ਉਹ ਤਾਕਤ ਹੈ ਜੋ ਤੁਹਾਨੂੰ ਹਰ ਚੁਣੌਤੀ ਦਾ ਸਾਹਮਣਾ ਕਰਨ ਲਈ ਤਿਆਰ ਕਰਦੀ ਹੈ। ਯਾਦ ਰੱਖੋ, ਚਿੰਤਾ ਅਤੇ ਡਰ ਸਾਡੀ ਜ਼ਿੰਦਗੀ ਦਾ ਹਿੱਸਾ ਹਨ, ਪਰ ਇਹ ਸਾਡੇ ਡਿਸੀਜਨਸ, ਸਫਲਤਾ ਅਤੇ ਖੁਸ਼ੀ ਨੂੰ ਕੰਟਰੋਲ ਨਹੀਂ ਕਰ ਸਕਦੇ। ਜਦੋਂ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰਨ, ਡਰ ਨੂੰ ਸਮਝਣ ਅਤੇ ਚਿੰਤਾ ਨੂੰ ਪ੍ਰਬੰਧਨਯੋਗ ਬਣਾਉਣ ਲਈ ਹੌਲੀ-ਹੌਲੀ ਅਭਿਆਸ ਕਰਦੇ ਹੋ, ਤਾਂ ਤੁਹਾਡਾ ਦਿਮਾਗ ਅਤੇ ਸਰੀਰ ਇਕੱਠੇ ਤੁਹਾਡੇ ਹੱਕ ਵਿੱਚ ਕੰਮ ਕਰਨਾ ਸਿੱਖ ਜਾਂਦੇ ਹਨ। ਹਰ ਰੋਜ਼ ਦੇ ਛੋਟੇ ਕਦਮ, ਜਿਵੇਂ ਗਹਿਰਾ ਸਾਹ ਲੈਣਾ, ਸਕਾਰਾਤਮਕ ਸੋਚ ਅਪਣਾਉਣਾ, ਐਕਸਰਸਾਈਜ਼ ਕਰਨਾ, ਸਮੱਸਿਆਵਾਂ ਨੂੰ ਟੁਕੜਿਆਂ ਵਿੱਚ ਵੰਡਣਾ, ਸਮੇਂ ਦੀ ਯੋਜਨਾ ਬਣਾਉਣਾ, ਪੋਜ਼ਿਟਿਵ ਮਾਹੌਲ ਵਿੱਚ ਰਹਿਣਾ ਅਤੇ ਆਪਣੇ ਮਨ ਨੂੰ ਸਪਿਰਿਚੁਅਲਿਟੀ ਨਾਲ ਜੁੜਨਾ, ਇਹ ਸਭ ਤੁਹਾਨੂੰ ਇੱਕ ਨਵੀਂ ਸ਼ਕਤੀ ਦਿੰਦੇ ਹਨ। ਦੋਸਤੋ, ਚਿੰਤਾ ਤੇ ਡਰ ਤੇ ਕਾਬੂ ਪਾਉਣਾ ਇੱਕ ਪ੍ਰੋਸੈਸ ਹੈ, ਇਹ ਤੁਰੰਤ ਨਹੀਂ ਹੁੰਦਾ। ਪਰ ਜੇ ਤੁਸੀਂ ਲਗਾਤਾਰ ਕੋਸ਼ਿਸ਼ ਕਰੋਗੇ, ਧੀਰਜ ਨਾਲ ਅੱਗੇ ਵਧੋਗੇ ਅਤੇ ਹੌਸਲੇ ਨਾਲ ਹਰ ਚੈਲੰਜ ਨੂੰ ਨਜਿੱਠੋਗੇ, ਤਾਂ ਇਹ ਪ੍ਰਕਿਰਿਆ ਤੁਹਾਡੇ ਲਈ ਸੌਖਾ ਤੇ ਆਨੰਦਦਾਇਕ ਬਣ ਜਾਂਦਾ ਹੈ। ਇਹ ਕੋਈ ਦਵਾਈ ਨਹੀਂ, ਬਲਕਿ ਇੱਕ ਲਾਈਫਸਟਾਈਲ ਹੈ ਜੋ ਤੁਹਾਡੇ ਮਨ ਨੂੰ ਸਖਤ, ਸ਼ਾਂਤ ਅਤੇ ਤਿਆਰ ਬਣਾਉਂਦਾ ਹੈ। ਸੋ ਦੋਸਤੋ, ਆਪਣਾ ਮਨ ਤੇ ਸਰੀਰ ਤਾਕਤਵਰ ਬਣਾਓ, ਹਰ ਸਥਿਤੀ ਦਾ ਸਾਹਸ ਨਾਲ ਸਾਹਮਣਾ ਕਰੋ ਅਤੇ ਯਾਦ ਰੱਖੋ, ਤੁਸੀਂ ਆਪਣੀ ਜ਼ਿੰਦਗੀ ਦੇ ਮਾਲਕ ਹੋ, ਡਰ ਅਤੇ ਚਿੰਤਾ ਨਹੀਂ। ਜਿੰਨਾ ਤੁਸੀਂ ਆਪਣੇ ਆਪ ਤੇ ਭਰੋਸਾ ਕਰੋਗੇ, ਓਨਾ ਹੀ ਜ਼ਿੰਦਗੀ ਤੁਹਾਡੇ ਲਈ ਆਸਾਨ ਤੇ ਸੁਖਮਈ ਬਣੇਗੀ।